ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਹੈੱਡ ਗ੍ਰੰਥੀ ਸਾਹਿਬ ਜੀ ਨੂੰ ਸ੍ਰੀ ਹਰਿਮੰਦਰ ਸਾਹਿਬ ਜੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈੱਡ ਗ੍ਰੰਥੀ ਸਾਹਿਬ।
ਅੱਜ ਦਾ ਵਿਸ਼ਾ ਹੈ ਬਾਬਾ ਹਰਨਾਮ ਸਿੰਘ ਜੀ ਧੁੰਮਾ ਸਾਹਿਬ, ਜਿਹੜੇ ਮੁਖੀ ਦਮਦਮੀ ਟਕਸਾਲ ਵੱਲੋਂ, ਮਹਿਤਾ ਵੱਲੋਂ ਸਿੱਖ ਧਰਮ ਵਿੱਚ ਕੀਤੀ ਜਾ ਰਹੀ ਬਿਪਰਵਾਦੀ ਰੂਹ ਰੀਤਾਂ ਦੀ ਘੁਸਪੈਠ ਨੂੰ ਰੋਕਣ ਸੰਬੰਧੀ। ਸਤਿਕਾਰਯੋਗ ਸਿੰਘ ਸਾਹਿਬ ਜੀ, ਅਸੀਂ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਤਾਂ ਜੋ ਤੁਸੀਂ ਆਪਣੀ ਵਿਵਾਦਾਂ ਅਤੇ ਅਧਿਕਾਰਤ ਦੀ ਵਰਤੋਂ ਕਰਕੇ ਸਿੱਖ ਧਰਮ ਵਿੱਚ ਆ ਰਹੀਆਂ ਕੁਰੀਤੀਆਂ ਨੂੰ ਠੱਲ੍ਹ ਪਾਓ ਜੀ। ਜਿਵੇਂ ਕਿ ਗੁਰੂ ਸਾਹਿਬ ਜੀ ਨੇ ਦੱਸਿਆ ਕਿ ਨਾ ਅਸੀਂ ਹਿੰਦੂ, ਨਾ ਅਸੀਂ ਮੁਸਲਮਾਨ, ਸਿੱਖਾਂ ਨੂੰ ਵੱਖਰਾ ਦਰਸਾਇਆ ਗਿਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਤੀਰਥ ਅਸਥਾਨਾਂ ਤੇ ਇਸ਼ਨਾਨ ਕਰਨ ਤੋਂ ਵਰਜਿਤ ਕਰਦੀ ਹੈ ਅਤੇ ਇੱਕ ਪਰਮਾਤਮਾ ਨਾਲ ਜੋੜਦੀ ਹੈ, ਜਿਸ ਬਾਰੇ ਗੁਰੂ ਸਾਹਿਬ ਜੀ ਅੰਗ 1136 ਤੇ ਫਰਮਾਨ ਕਰਦੇ ਹਨ, ਭੈਰੋਂ ਮਹੱਲਾ ਪੰਜਵਾਂ, ਵਰਤ ਨਾ ਰਹੂੰ ਨਾ ਮੈਂ ਮਰਦਾਨਾ, ਤਿਸ ਸੇਵੀ ਜੋ ਰਖੇ ਨਿਧਾਨਾ। ਏਕ ਗੁਸਾਈ ਅੱਲਾ ਮੇਰਾ, ਹਿੰਦੂ ਤੁਰਕ ਦੋਹਾਂ ਤੇ ਦੋਹਾਂ ਨਿਬੇਰਾ। ਰਹਾਉ। ਹਜ ਕਾਬੇ ਜਾਊਂ ਨਾ ਤੀਰਥ ਪੂਜਾ, ਏਕੋ ਸੇਵੀ ਅਵਰ ਨਾ ਦੂਜਾ। ਪੂਜਾ ਕਰੂੰ ਨਾ ਨਿਵਾਜ ਗੁਜ਼ਾਰੂੰ, ਏਕ ਨਿਰੰਕਾਰ ਲੈ ਹਿਰਦੇ ਨਮਸਕਾਰੂੰ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਨ। ਕਬਹੂੰ ਕਉ ਕਬੀਰ ਇਹ ਕਿਆ ਬਖਾਨਾ, ਗੁਰ ਪੀਰ ਮਿਲ ਖੁਦ ਖਸਮ ਪਛਾਨਾ। ਗੁਰੂ ਪੀਰ ਮਿਲ ਖੁਦ ਖਸਮ ਪਛਾਨਾ। ਤੇ ਅੰਗ 976 ਉੱਤੇ, 73 ਉੱਤੇ ਗੁਰੂ ਸਾਹਿਬ ਜੀ ਦੱਸਦੇ ਹਨ ਕਿ ਗੰਗਾ ਜਾਉ ਗੋਦਾਵਰ, ਗੰਗਾ ਜਾਉ ਗੋਦਾਵਰ ਜਾਈਏ, ਕੁੰਭ ਜਾਉ ਕੇਦਾਰ ਨਹਾਈਏ, ਗੋਮਤੀ ਸਹਿਜ ਗਊ ਦਾਨ ਕੀਜੇ, ਕੋਟ ਜਾਉ ਤੀਰਥ ਕਰੇ, ਤਨ ਜੋ ਹਿਵਾਲੇ ਗਾਰੇ, RAM ਨਾਮ, RAM ਨਾਮ ਸਰ ਤਉ ਨਾ ਪੂਜੇ। ਅੱਜ ਕੱਲ੍ਹ ਕੁੰਭ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜੋ ਕਿ ਨਿਰੋਲ ਇੱਕ ਵਿਪਰਵਾਦੀ ਰੀਤ ਹੈ, ਜਿਸ ਬਾਰੇ ਗੁਰੂ ਗੋਬਿੰਦ ਸਿੰਘ ਜੀ ਦਾ ਸਾਨੂੰ ਸਪਸ਼ਟ ਫਰਮਾਨ ਹੈ ਕਿ ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਭਾਵ ਕਿਸੇ ਸਿੱਖ ਨੇ ਅਜਿਹੀਆਂ ਰੀਤਾਂ ਦਾ ਪਾਲਣ ਨਹੀਂ ਕਰਨਾ, ਇਹਦਾ ਹਿੱਸਾ ਨਹੀਂ ਬਣਨਾ। ਪਰ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਪਿਛਲੇ ਦਿਨੀਂ ਪ੍ਰਿਆ ਜ਼ਿੰਮੇਵਾਰੀ ਹੈ। ਅਸੀਂ ਆਪ ਜੀ ਦੇ ਧਿਆਨ ਵਿੱਚ ਸਮੁੱਚੇ ਹਾਲਾਤ ਲਿਆ ਕੇ ਆਸ ਕਰਦੇ ਹਾਂ ਕਿ ਆਪ ਜੀ ਇਸ ਗੈਰ ਸਿੱਖ ਵਰਤਾਰੇ ਬਾਰੇ ਬਾਬਾ ਹਰਨਾਮ ਸਿੰਘ ਜੀ ਤੋਂ ਜਨਤਕ ਤੌਰ ਤੇ ਪੁੱਛ ਪੜਤਾਲ ਕਰੋਗੇ ਅਤੇ ਬਣਦੀ ਕਾਰਵਾਈ ਕਰੋਗੇ, ਤਾਂ ਜੋ ਸਿੱਖ ਧਰਮ ਵਿੱਚ ਬਿਪਰਵਾਦੀ ਘੁਸਪੈਠ ਨੂੰ ਨਕੇਲ ਪਾਈ ਜਾਵੇ। ਯੋਗ ਕਾਰਵਾਈ ਦੀ ਆਸ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਸੋ ਇਹ ਅੱਜ ਜਿਹੜਾ ਮੰਗ ਪੱਤਰ ਹੈੱਡ ਗ੍ਰੰਥੀ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਦਿੱਤਾ ਜਾ ਰਿਹਾ ਹੈ। ਔਰ ਇਹ ਇਕੱਲਾ ਹੀ ਨਹੀਂ, ਜਦੋਂ ਵੀ ਕਿਤੇ ਕੌਮ ਤੇ ਇਹੋ ਜਿਹੀਆਂ ਕੁਰੀਤੀਆਂ ਸਾਹਮਣੇ ਆਉਂਦੀਆਂ ਹੈ, ਸਾਡੀ ਮਰਯਾਦਾ ਨੂੰ ਢਾਹ ਲੱਗਦੀ ਹੈ। ਜਦੋਂ ਬਾਬਾ ਦੀਪ ਸਿੰਘ ਜੀ ਟਕਸਾਲ ਦੇ ਪਹਿਲੇ ਮੁਖੀ ਬਣੇ, ਨਾ ਤਾਂ ਉਹਨਾਂ ਨੇ ਕਦੀ ਇਹੋ ਜਿਹੀ ਰੀਤ ਸਿੱਖਾਂ ਦੇ ਵਿੱਚ ਲਿਆਂਦੀ ਜਿਹਦੇ ਨਾਲ ਸਿੱਖਾਂ ਦਾ ਮਨ ਦੁਖਿਆ ਹੋਵੇ, ਨਾ ਹੀ 14ਵੇਂ ਟਕਸਾਲ ਦੇ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਜੀ ਨੇ ਐਦਾਂ ਦੇ ਇਸ਼ਨਾਨ ਕਰਕੇ ਸਿੱਖ ਕੌਮ ਨੂੰ ਕਦੀ ਵੀ ਕੁਰਾਹੇ ਪਾਉਣ ਦਾ ਯਤਨ ਕੀਤਾ ਹੋਵੇ। ਸੋ ਅੱਜ ਇਹ ਜਿਹੜੀ ਹੈ ਮੰਗ ਪੱਤਰ ਹੈੱਡ ਗ੍ਰੰਥੀ ਸਾਹਿਬ ਨੂੰ ਇਸ ਕਰਕੇ ਦੇ ਰਹੇ ਹਾਂ ਕਿ ਸਾਡੀ ਬਹੁਤ ਵੱਡੀ ਇਹ ਸਤਿਕਾਰਯੋਗ ਹਸਤੀ ਹੈ ਤੇ ਇੱਥੇ ਬੇਨਤੀ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕਦੀ ਵੀ ਨਾ ਗੰਗਾ ਗਏ ਗੰਗਾ ਰਾਮ ਜਾਂ ਨਾ ਜਮਨਾ ਗਏ ਜਮਨਾ ਰਾਮ ਬਣਿਆ ਹੈ। ਸੋ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਜਿਹੜਾ ਆਪਣਾ ਧਰਮ ਹੁੰਦਾ ਹੈ ਉਹ ਜਾਨ ਤੋਂ ਵੱਧ ਪਿਆਰਾ ਹੁੰਦਾ। ਜੋ ਸਾਡੇ ਗੁਰੂਆਂ ਨੇ ਸਿਧਾਂਤ ਬਖਸ਼ਿਆ ਹੈ ਮੀਰੀ ਪੀਰੀ ਦਾ, ਉਹਦੇ ਮੁਤਾਬਕ ਇਹ ਸਾਰੀਆਂ ਗੱਲਾਂ ਜਿਹੜੀਆਂ ਫਿੱਕੀਆਂ ਤੇ ਛੋਟੀਆਂ ਹੈ, ਜਿਨ੍ਹਾਂ ਨੂੰ ਅੱਜ ਸਿੱਖ ਕੌਮ ਦੇ ਵਿੱਚ ਪ੍ਰਚਲਿਤ ਕੀਤਾ ਜਾ ਰਿਹਾ ਹੈ। ਸੋ ਅਸੀਂ ਇਹਨਾਂ ਚੀਜ਼ਾਂ ਦਾ ਖੰਡਨ ਕਰਦੇ ਹੋਏ ਅੱਜ ਇੱਥੇ ਗ੍ਰੰਥੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ। ਸੋ ਉਹ ਸਰਦਾਰ ਇਮਾਨ ਸਿੰਘ ਮਾਨ ਜੀ ਤੁਹਾਨੂੰ ਸਪਸ਼ਟ ਕਰਦੇ ਨੇ ਕਿ ਇਹ ਕਿੰਨਾ ਕੁ ਜਿਹੜਾ ਸਿੱਖ ਕੌਮ ਨੂੰ ਇਹਦੇ ਨਾਲ ਢਾਹ ਲੱਗਦੀ ਹੈ।
ਪਿਛਲੇ ਦਿਨ ਪਹਿਲਾਂ ਤਾਂ ਜਿਹੜੇ ਮਹਿਤੇ ਤੋਂ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਤੁੰਮਾ ਹੈ, ਉਹਨਾਂ ਨੇ ਜਾ ਕੇ ਬੀਜੇਪੀ ਦੀ ਮਹਾਰਾਸ਼ਟਰ 'ਚ ਹਮਾਇਤ ਕੀਤੀ ਹੈ। ਬੀਜੇਪੀ ਇੱਕ ਹਿੰਦੂ ਰਾਸ਼ਟਰਵਾਦੀ ਪਾਰਟੀ ਹੈ ਤੇ ਜਿਵੇਂ ਤੁਹਾਨੂੰ ਸੁਣਾਇਆ ਹੈਗਾ, ਅੰਗ 1136 ਦੇ ਉੱਤੇ ਗੁਰੂ ਗ੍ਰੰਥ ਸਾਹਿਬ ਸਾਨੂੰ ਕਹਿੰਦੇ ਆ, ਨਾ ਹਮ ਹਿੰਦੂ ਨਾ ਮੁਸਲਮਾਨ, ਅਸੀਂ ਆਪਣੇ ਆਪ ਦੇ ਵਿੱਚ ਵੱਖਰੀ ਧਰਮ ਹੈ, ਕੌਮ ਹੈ। ਔਰ ਉਸੀ ਅੰਗ ਦੇ ਵਿੱਚ ਕਹਿੰਦੇ ਹੈਗੇ ਆ ਕਿ ਪੂਜਾ ਕਰੋ ਨਾ ਨਿਵਾਜ ਗੁਜਰਾਊਂ। ਇਹ ਅਸੀਂ ਨਾ ਹਿੰਦੂਆਂ ਦੀ ਪੂਜਾ 'ਚ ਨਾ ਨਮਾਜ਼ 'ਚ ਜਾਂਦੇ ਹੈਗੇ ਆ। ਤੇ ਹਾਂਜੀ, ਤੇ ਕੀ ਕਹਿੰਦੇ ਆ, ਨਾ ਹਮ ਹਜ ਕਾਬੇ ਜਾਓ ਨਾ ਤੀਰਥ ਪੂਜਾ। ਠੀਕ ਹੈ ਨਾ ਜੀ? ਅਸੀਂ ਨਾ ਹਜ ਤੇ ਜਾਂਦੇ ਆਂ, ਨਾ ਅਸੀਂ ਤੀਰਥ ਪੂਜਾ ਤੇ ਜਾਂਦੇ ਆਂ। ਫਿਰ ਬਾਬਾ ਹਰਨਾਮ ਸਿੰਘ ਇਹ ਤੀਰਥ ਪੂਜਾ ਤੇ ਜਾ ਕੇ ਸਾਨੂੰ ਕੀ ਦੱਸਣਾ ਚਾਹੁੰਦੇ ਆ ਕਿ ਹੁਣ ਸਿੱਖ ਧਰਮ ਹਿੰਦੂ ਧਰਮ ਦੇ ਵਿੱਚ ਤਬਦੀਲ ਹੋ ਰਿਹਾ ਹੈਗਾ। ਜਿਹੜੀ ਹਿੰਦੂ ਰਾਸ਼ਟਰਵਾਦੀ ਸੋਚ ਹੈ, ਉਹਦਾ ਇੱਕ ਮੁਖੀ ਸਾਵਰਕਰ ਵੀ ਹੈਗਾ। ਸਾਵਰਕਰ ਵੀ ਇਹੋ ਜਿਹੀਆਂ ਰੀਤਾਂ ਰਿਵਾਜਾਂ ਦਾ ਮਜ਼ਾਕ ਵੀ ਉਡਾਉਂਦਾ ਹੈਗਾ। ਪਰ ਇਹਨਾਂ ਨੂੰ ਕੀ ਲੋੜ ਪੈ ਗਈ ਕਿ ਉਹਦੇ ਕਹੇ ਤੇ BJP ਦੀ ਸਪੋਰਟ ਕਰੇ, ਜਿਹੜਾ ਸਾਵਰਕਰ ਨੂੰ ਪੂਜਦੀ ਹੈ? ਸਾਵਰਕਰ ਕਹਿੰਦਾ ਹੈ ਕਿ ਜਿਹੜੀ ਪਿੱਤਰ ਭੂਮੀ ਹੈ, ਉਹਦੇ ਵਿੱਚ ਜਿਹੜੇ ਧਰਮ ਜੰਮੇ ਹੈ, ਕਹਿਣ ਦਾ ਭਾਅ ਹਿੰਦੂ, ਸਿੱਖ, ਮੁਸਲਿਮ, ਬੋਧੀ ਧਰਮ, ਜਿਹੜਾ ਧਾਰਾ 25 'ਚ ਵੀ ਉਹਨੇ ਪਵਾਤਾ ਹੈਗਾ, ਉਹ ਪਿੱਤਰ ਭੂਮੀ ਦੇ ਧਰਮ ਕਹਿੰਦਾ ਹੈਗਾ, ਜਿਹਦੇ ਵਿੱਚ ਉਹਦਾ ਕਹਿਣ ਦਾ ਭਾਅ ਕਿ ਜਿਹੜੇ ਧਰਮ ਦੇ ਮੁਖੀ ਸਾਡੇ ਗੁਰੂ ਗੌਤਮ ਬੁੱਧ ਜੀ, ਮਹਾਵੀਰ ਜੀ, ਇਹ ਸਾਰੇ ਜਿਹੜੇ ਇਸ ਧਰਤੀ ਤੇ ਜੰਮੇ ਆ, ਉਹ ਹਿੰਦੂ ਹੈ। ਪਰ ਗੁਰੂ ਸਾਹਿਬ ਸਪਸ਼ਟ ਕਰਦੇ ਆ ਕਿ ਇਹ ਗੱਲ ਝੂਠੀ ਹੈ, ਅਸੀਂ ਨਹੀਂ ਹੈਗੇ ਹਿੰਦੂ, ਅਸੀਂ ਮੁਸਲਮਾਨ ਨਹੀਂ ਹੈਗੇ, ਅਸੀਂ ਗੁਰੂ ਕੇ ਸਿੱਖ ਹੈ। ਫਿਰ ਜਦ ਧੁੰਮਾ ਸਾਹਿਬ BJP ਦੀ ਸਪੋਰਟ ਕਰਦੇ ਹੈ, ਕੀ ਉਹ ਇਹਦੇ ਨਾਲ ਸਹਿਮਤੀ ਦਿਖਾ ਰਹੇ ਹੈਗੇ? ਦੇਣ ਗੁਰੂ ਸਾਹਿਬ ਦੇ ਦਰਬਾਰ 'ਚ ਕਰ ਦੇਣ, ਉੱਥੇ ਟਕਸਾਲ ਤੇ ਬੁਲਾ ਲੈਣ ਤੇ ਸਾਨੂੰ ਕਹਿ ਦੇਣ ਕਿ ਤੁਸੀਂ ਗਲਤ ਹੋ, ਇਸ ਇਸ ਕਾਰਨ ਕਰਕੇ ਗਲਤ ਹੈ। ਪਰ ਅਸੀਂ ਆਪਣੀ ਬੋਧੀ ਨਾਲ, ਆਪਣੀ ਸੋਚ ਨਾਲ, ਆਪਣਾ ਨਿਰਾਲਾ ਪੰਥ ਦੀ ਸੋਚ ਉਰੇ ਲੈ ਕੇ ਹਾਜ਼ਰ ਹੋਏ ਹੈਗੇ ਆ। ਤੇ ਇਹਦੇ ਉੱਤੇ ਜਵਾਬਦੇਹ ਮੌਜੂਦਾ SGPC ਵੀ ਹੈ, ਇੱਥੇ ਦੇ ਜਿਹੜੇ ਗ੍ਰੰਥੀ ਸਾਹਿਬਾਨ ਵੀ ਹੈ, ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ ਦੱਸੋ ਸਿੱਖ ਹੁਣ ਤੀਰਥ ਪੂਜਾ 'ਚ ਜਾਵੇ ਕਿ ਨਾ ਜਾਵੇ, ਕਿ ਆਪਣੇ ਆਪ ਨਾਮ ਸਿਮਰਨ ਕਰਕੇ, ਹਰਿਮੰਦਰ ਸਾਹਿਬ ਦੇ ਦਰਸ਼ਨ ਕਰਕੇ ਇੱਥੇ ਗੁਰੂਆਂ ਦੀ ਰਾਹ ਤੇ ਤੁਰੇ ਕਿ ਜਿਹੜੇ ਰਾਹ ਤੇ ਦਮਦਮੀ ਟਕਸਾਲ ਦੇ ਹਰਨਾਮ ਸਿੰਘ ਧੁੰਮਾ ਤੋਰਦੇ ਆ, ਉੱਥੇ ਤੁਰੀਏ। ਇਸ ਕਰਕੇ ਅਸੀਂ ਅੱਜ ਉਰੇ ਪੇਸ਼ ਹੋਏ ਹੈਗੇ ਆ ਤੇ ਆਸ ਕਰਦੇ ਆ ਕਿ ਇਹਦਾ ਜਵਾਬ ਛੇਤੀ ਤੋਂ ਛੇਤੀ ਸਾਨੂੰ ਮਿਲ ਜੇ। ਮਹਾਰਾਜ ਦੇ ਸਾਹਮਣੇ ਅਸੀਂ ਹੁਣ ਜਾ ਕੇ ਅਰਦਾਸ ਕਰਾਂਗੇ ਆਹ ਦੇ ਕੇ ਕਿ ਸਾਨੂੰ ਸਹੀ ਰਾਹ ਤੇ ਲਾਓ ਤੇ ਪੰਥ ਨੂੰ ਇਕੱਠਾ ਕਰੋ, ਇੱਕ ਕਰੋ ਇਸ ਸੋਚ ਦੇ ਅਧੀਨ, ਤੇ ਅਸੀਂ ਫਿਰ ਇਸ ਸੋਚ ਦੇ ਮਗਰ ਖੜੀਏ। ਤੇ ਜੇ ਸਾਡੇ ਤੋਂ ਕੋਈ ਗਲਤੀ ਹੋ ਗਈ, ਭੁੱਲ ਚੁੱਕ ਹੋ ਗਈ, ਉਹ ਵੀ ਅਸੀਂ ਉੱਥੇ ਜਾ ਕੇ ਮਾਫੀ ਮੰਗਾਂਗੇ। ਸਰ ਅਮਰੀਕ ਸਿੰਘ ਨੰਗਲ ਆਪ ਜੀ ਨੂੰ 2 ਮਿੰਟ ਦੱਸਣਗੇ ਗੁਰੂ ਨਾਨਕ ਸਾਹਿਬ ਬਾਰੇ। ਆਓ ਜੀ, ਇੱਧਰ ਆ ਜਾਓ, ਇੱਧਰ।
ਮਨਾਤਾ ਇੱਥੇ ਵੀ ਗਏ, ਪਰ ਉਹ ਗਏ ਕਿਉਂ? ਉਹਨਾਂ ਨਾਲ ਜਦੋਂ ਪਿੱਤਰਾਂ ਨੂੰ ਪਾਣੀ ਸੁੱਟਦੇ ਸੀ ਹਿੰਦੂ ਲੋਕ, 14,000 ਯੋਜਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਸੂਰਜ ਉੱਚਾ ਵਾ, ਉਹਨੂੰ ਇਹ ਪਾਣੀ ਪਿੱਤਰਾਂ ਨੂੰ ਦਿੰਦੇ ਸੀ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹਦਾ ਖੰਡਨ ਕੀਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪਾਣੀ ਬਾਹਰ ਨੂੰ ਝੱਟਣ ਡੈ ਪਏ। ਜਿੰਨਾ ਬ੍ਰਾਹਮਣਵਾਦ ਸੀ ਇਕੱਠਾ ਹੋ ਕੇ ਗੁਰੂ ਨਾਨਕ ਸਾਹਿਬ ਦੇ ਕੋਲ ਆਇਆ ਕਿ ਤੂੰ ਪੁੱਠੀ ਰੀਤ ਕਿਉਂ ਚਲਾਉਣ ਡਿਆ? ਆਂਹਦੇ, ਅਸੀਂ ਪੁੱਠੀ ਰੀਤ ਨਹੀਂ ਚਲਾਉਂਦੇ, ਸਾਡੀ ਖੇਤੀ ਕਰਤਾਰਪੁਰ ਆ, ਅਸੀਂ ਉਹਨੂੰ ਪਾਣੀ ਪਾਉਣ ਡਏ ਆ।
ਤੇ ਪੰਡਤਾਂ ਨੇ ਅੱਗੋਂ ਇਹ ਸਵਾਲ ਕੀਤਾ ਕਿ ਏਡੀ ਦੂਰ ਖੇਤੀ 'ਚ ਪਾਣੀ ਕਿਵੇਂ ਜਾਂਦਾ? ਮਹਾਰਾਜ ਜੀ, ਅਸੀਂ ਠੱਲ੍ਹ ਲਾ ਕੇ ਪਾਣੀ ਘੱਲ ਲਾਂਗੇ, ਜਿਹੜਾ 14,000 ਯੋਜਨ ਸੂਰਜ ਉੱਤਾ, ਉੱਥੇ ਤੁਹਾਡਾ ਪਾਣੀ ਕਿੱਥੋਂ ਅੱਪੜਦਾ? ਇਹ ਇਤਿਹਾਸ ਵੇਖ ਲਓ, ਸੀਤਲ ਸਿੰਘ ਨੇ 4000 ਕਿਤਾਬ ਲਿਖੀ ਆ, ਜੋ ਢਾਡੀ ਸਿੰਘ, ਜੋਗਾ ਸਿੰਘ ਜੋਗੀ ਨੇ, ਹੋਰ ਬੇਅੰਤ ਮਹਾਂਪੁਰਖਾਂ ਨੇ ਕਿਤਾਬਾਂ ਲਿਖੀਆਂ ਇਹਦੇ ਉੱਤੇ, ਉਹ ਪੜ੍ਹ ਕੇ ਵੇਖ ਲਓ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਹਨਾਂ ਦਾ ਖੰਡਨ ਕਰਨ ਗਏ ਨੇ। ਇਸ ਤਰ੍ਹਾਂ ਹੀ ਜਿਸ ਤਰ੍ਹਾਂ ਅੱਗੇ ਹੋਰ ਤੀਰਥਾਂ ਤੇ ਗਏ ਨੇ, ਜਿੱਥੇ ਵੀ ਉਹ ਗਏ ਨੇ, ਜੇ ਕਿਸੇ ਮੁਸਲਮਾਨ ਕੋਲ ਗਏ ਆ, ਉਹਨੂੰ ਉਹਨੇ ਪੂਰਾ ਮੁਸਲਮਾਨ ਬਣਾਉਣ ਦਾ ਅਧਿਕਾਰ ਦਿੱਤਾ। ਉਹਨਾਂ ਨੂੰ ਪੂਰਨ ਤੌਰ ਤੇ ਆਖਿਆ ਵੀ ਅਕਾਲ ਪੁਰਖ ਵਾਹਿਗੁਰੂ ਨਾਲ ਜੁੜੋ, ਇਹ ਜੋ ਤੁਸੀਂ ਕਰ ਰਹੇ ਜੇ ਠੀਕ ਨਹੀਂ। ਹੁਣ ਬਹੁਤ ਸਾਰੇ ਇਤਿਹਾਸ ਆਂਹਦੇ ਜੀ ਉੱਥੇ ਗੁਰੂ ਨਾਨਕ ਸਾਹਿਬ ਗਿਆ। ਗੁਰੂ ਨਾਨਕ ਸਾਹਿਬ ਦਾ ਇਹੋ ਇਤਿਹਾਸ ਪੜ੍ਹੋ ਕਿ ਉਹ ਗਿਆ ਕਾਹਦੇ ਲਈ ਸੀ। ਉਹ ਇਹਨਾਂ ਕੱਚੀਆਂ ਗੱਲਾਂ ਦਾ ਖੰਡਨ ਕਰਨ ਗਏ ਸੀ। ਸਿੱਖ ਧਰਮ ਦਾ ਇਤਿਹਾਸ ਆ ਗੁਰੂ ਗ੍ਰੰਥ ਸਾਹਿਬ ਜੀ, ਸਾਰੀ ਦੁਨੀਆ ਦਾ ਹੀ ਆ। ਸਭ ਤੋਂ ਵੱਡਾ ਸੰਵਿਧਾਨ ਗੁਰੂ ਗ੍ਰੰਥ ਸਾਹਿਬ ਜੀ, ਜਿਹਦੇ ਵਿੱਚ ਨੀਵਿਆਂ ਨੂੰ ਲੈ ਕੇ ਉੱਚਿਆਂ ਤੇ ਬਰਾਬਰਤਾ ਦਿੱਤੀ ਹੈ। ਨਾਲ ਹੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਦਿਨ ਦੇ ਨਾਲ ਹੀ ਅੰਮ੍ਰਿਤਸਰ ਅਕਾਲੀ ਦਲ ਜੋ ਮਹਾਂਪੁਰਖ ਹੋਏ ਨੇ, ਬ੍ਰਹਮ ਗਿਆਨੀ, ਪੂਰਨ ਤੌਰ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨੇ ਰਵਿਦਾਸ ਜੀ, ਉਹਨਾਂ ਦਾ ਵੀ ਨਾਲ ਜਨਮ ਦਿਨ ਉੱਥੇ ਮਨਾਇਆ ਜਾਣਾ। ਸਾਰੀਆਂ ਸੰਗਤਾਂ ਚੜ੍ਹਦੀ ਕਲਾ 'ਚ ਉੱਥੇ ਸੰਤ ਮਹਾਂਪੁਰਸ਼ ਸਬੂਤ ਦੇਣ ਤੇ ਆਪਣੀ ਸੱਚ ਦੀ ਗੱਲ ਨੂੰ ਅੱਗੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।